ਚੰਮਚੜਿਕਾਂ ਵਾਲਾ ਬਾਬਾ chamchdika wala,
ਚੜਿੱਕਾਂ ਵਾਲਾ ਬਾਬਾ ਚੰਮ ਚੜਿੱਕਾਂ ਵਾਲਾ,
ਸਭ ਦੇ ਕੰਮ ਸਵਾਰੇ ਬਾਬਾ chamchdika wala, ਸਭ ਦੇ ਕੰਮ ਸਵਾਰੇ ਬਾਬਾ chamchdika wala। ਹੋ ਬਾਬਾ chamchdika ਹੋਏ, ਬਾਬਾ chamchdika ਹੋਏ, ਬਾਬਾ chamchdika ਹੋਏ, ਬਾਬਾ chamchdika ਹੋਏ, ਓ ਬਾਬਾ chamchdika ਹੋਏ, ਓ ਬਾਬਾ chamchdika ਹੋਏ, ਓ ਬਾਬਾ chamchdika ਹੋਏ, ਓ ਬਾਬਾ chamchdika ਹੋਏ, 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 ਬਾਬਾ chamchdika।
ਜੈਕਾਰਾ ਬਾਬਾ ਚਮਚੜਿਕਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਮੱਥਾ
ਟੇਕ ਪਤਾਸਾ ਲੈ।
ਲੈ। ਭਗਤੋ, ਅੱਜ ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਤੁਹਾਡੇ ਨਗਰ ਦੇ ਵਿੱਚ ਬਾਬਾ ਚੰਮ ਚੜਿੱਕਾ ਜੀ ਆਪ ਬਿਰਾਜਮਾਨ ਹੋਏ ਨੇ। ਭਗਤੋ, ਜੇ ਕਿਸੇ ਨੂੰ ਕਿਸੇ ਕਿਸਮ ਦੀ ਤਕਲੀਫ ਦੁੱਖ ਹੋਵੇ ਤਾਂ ਬਾਬਾ ਜੀ ਨੇ 350 ਸਾਲ ਭੋਰੇ ਵਿੱਚ ਬਹਿ ਕੇ ਘੋਰ ਤਪੱਸਿਆ ਕੀਤੀ ਤੇ ਘੋਰ ਤਪੱਸਿਆ ਕਰਨ ਤੋਂ ਬਾਅਦ ਬਾਬਾ ਜੀ ਨੇ ਇੱਕ ਜੰਤਰ ਤਿਆਰ ਕੀਤਾ ਹੈ, ਜੰਤਰ।
ਜੈਕਾਰਾ ਬਾਬਾ ਚੰਮਚੜਿਕਾਂ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ
ਉਹ ਬਾਬੇ ਨੂੰ ਕੀ ਹੋ ਗਿਆ?
ਓਏ
ਜੈਕਾਰਾ ਗਲਤ ਤਾਂ ਨਹੀਂ ਬੋਲਤਾ ਮੈਂ?
ਉਹ ਨਹੀਂ ਨਹੀਂ, ਸਹੀ ਸੀ।
ਅੱਗੇ ਇਸ ਜੰਤਰ ਬਾਰੇ ਜਾਣਕਾਰੀ ਮੈਂ ਆਪ ਦਵਾਂਗਾ।
ਹਾਂ, ਬਾਬਾ ਜੀ ਆਪ ਦੱਸਣਗੇ ਜੰਤਰ ਬਾਰੇ। ਸੋ
ਬਾਬਿਆਂ ਨੇ 350 ਸਾਲ ਭੋਰੇ ਚ ਤਪੱਸਿਆ ਕਰਕੇ ਇੱਕ ਜੰਤਰ ਤਿਆਰ ਕੀਤਾ ਹੈ।
ਹਾਂ,
ਉਸ ਜੰਤਰ ਦਾ ਨਾਮ ਬਤਾਊਂ?
ਬਤਾਓ ਬਤਾਓ ਬਾਬਾ ਜੀ, ਬਤਾਓ
ਬਤਾਓ ਬਤਾਓ ਬਾਬਾ ਬਤਾਓ।
ਓਏ ਉਸ ਜੰਤਰ ਦਾ ਨਾਮ ਬਤਾਊਂ?
ਬਤਾਓ ਬਤਾਓ ਬਾਬਾ ਜੀ ਬਤਾਓ।
ਓਏ ਉਸ ਜੰਤਰ ਦਾ ਨਾਮ ਹੀ ਬਤਾਊਂਗਾ।
ਅੱਛਾ ਬਤਾਊਂ,
ਅੱਛਾ ਅੱਛਾ, ਉਹ ਸਬਜ਼ੀ ਵਾਲਾ।
ਬੈਂਗਨ ਬੈਂਗਨ, ਅੱਛਾ ਬਤਾਊਂ, ਵਾਹ ਜੀ,
ਉਹ ਹੈ ਬਤਾਊਂ ਜੰਤਰ।
ਠੀਕ ਹੈ ਬਾਬਾ ਜੀ।
ਬਤਾਊਂ ਜੰਤਰ।
ਬਤਾਊਂ ਜੰਤਰ, ਬਤਾਊਂ ਜੰਤਰ, ਬਤਾਊਂ ਜੰਤਰ, ਬਤਾਊਂ ਜੰਤਰ, ਬਤਾਊਂ ਜੰਤਰ, ਬਤਾਊਂ ਜੰਤਰ।
ਦੱਸ ਬਈ ਚੇਲਿਆ, ਇਹ ਕਿੱਥੋਂ ਤੇ ਕਿੱਦਾਂ ਮਿਲਦਾ ਹੈ?
ਹਾਂਜੀ ਹਾਂਜੀ ਬਾਬਾ ਜੀ। ਭਗਤੋ, ਇਸ ਬਤਾਊ ਯੰਤਰ ਦੀ ਕੀਮਤ ਹੈ 9999 ਰੁਪਏ।
ਤੇ ਇੱਕ ਨਾ ਇੱਕ ਫ੍ਰੀ ਹੈ। ਜੇ ਕਿਸੇ ਨੇ ਘਰੇ ਬੈਠੇ ਆਨਲਾਈਨ ਘਰੇ ਮੰਗਾਉਣਾ ਹੋਵੇ ਬਤਾਊ ਯੰਤਰ, ਤਾਂ ਤੁਸੀਂ www.babachamchdika.com ਤੇ ਜਾ ਕੇ ਬਤਾਊਂ ਯੰਤਰ ਆਨਲਾਈਨ ਘਰੇ ਮੰਗਾ ਸਕਦੇ ਹੋ ਜੀ।
ਜਕਾਰਾ ਬਾਬਾ ਚੰਮਚੜਿਕਾਂ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ।
ਮੱਥਾ ਟੇਕ ਬਤਾਉਂ ਲੈ।
ਹੈ।
ਉਹ ਬੱਚਿਓ, ਅੱਜ ਸੰਗਤਾਂ ਸੁੰਗਤਾਂ ਨਹੀਂ ਦੀਂਦੀਆਂ ਕਿਤੇ।
ਬਾਬਾ ਜੀ, ਹਲੇ ਤਾਂ ਆਏ ਆ ਜੀ, ਸੰਗਤਾਂ ਵੀ ਆਉਣਗੀਆਂ, ਲਾਜ਼ਮ ਆਉਣਗੀਆਂ ਸੰਗਤਾਂ। ਆ ਲੋ।
ਉਹ ਬਾਬਾ, ਬਾਬਾ ਬੜਾ ਜਾਣੋ ਜਾਣੀ ਆ ਬਈ। ਉਹ ਸੰਗਤਾਂ ਆ ਗਈਆਂ।
ਆ ਗਏ ਆ ਸੰਗਤਾਂ। ਸਭ ਦੇ ਕੰਮ ਸਵਾਰੇ,
ਸਵਾਰੇ ਬਾਬਾ ਚੰਮਚੜਿਕਾਂ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ, ਚੰਮਚੜਿਕਾਂ ਵਾਲਾ ਬਾਬਾ ਚੰਮਚੜਿਕਾਂ ਵਾਲਾ, ਕੰਮ
ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ।
ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ।
ਹਾਂ ਬਈ ਬੀਬਾ,
ਬਾਬਾ ਜੀ, ਇਹ ਮੇਰੀ ਧੀ ਨੂੰ ਦੇਖੋ, ਪਤਾ ਨਹੀਂ ਕੀ ਹੋ ਗਿਆ। 3-4 ਦਿਨ ਹੋ ਗਏ, ਇੱਦਾਂ ਹੀ ਕਰੀ ਜਾਂਦੀ ਆ।
ਹੁਣੇ ਹੀ ਦੇਖ ਲੈਨੇ ਆ।
ਬਾਬਾ ਜੀ, ਗੱਲ ਬਣੀ ਨਹੀਂ ਜੀ, ਦੁਬਾਰਾ ਸੁੱਟ ਖਿੱਚਮਾ ਜਿਆ।
ਉਹ ਬਣ ਗਈ, ਬਣ ਗਈ। ਤੁਹਾਨੂੰ ਅੰਦਰਲੀਆਂ ਗੱਲਾਂ ਦਾ ਨਹੀਂ ਪਤਾ।
ਹਾਂ ਬਾਬਾ ਜੀ, ਗੱਲ ਨਹੀਂ ਬਣੀ।
ਬਾਬਾ ਜੀ, ਉਹ ਵਾਲੇ ਮੰਤਰ ਮਾਰੋ ਜਿਹੜੇ ਜਾਪਾਨ ਤੋਂ ਸਿੱਖ ਕੇ ਆਏ ਸੀ।
ਆਓ
ਮਾਰੋ ਬਾਬਾ ਜੀ, ਮਾਰੋ ਮਾਰੋ ਮਾਰੋ।
ਚਾਂਗੜਾ ਮੀਂਗੜਾ ਪੂੰਗੜਾ ਪੀਂਗੜਾ ਪਾਂਗੜਾ ਪੋਕੜੋ ਪੋਕੜੋ ਏ ਓ।
ਬਾਬਾ ਜੀ, ਇਹ ਤਾਂ ਚਾਈਨਾ ਵਾਲੇ ਆ।
ਕੌਣ ਹੈ ਤੂੰ? ਕੌਣ ਹੈ ਤੂੰ?
ਮੈਂ ਚੜੇਲ।
ਓ ਬਾਬਾ ਤੇਰੇ ਲਈ ਆ ਚੜੇਲ ਆ।
ਆਏ ਜੀ,
ਆ ਮੇਰੇ ਵੀ ਤਰਾਹ ਕਰਦੇ ਸੀ।
ਏ ਬਾਬਾ, ਬਾਬਾ,
ਬਾਬਾ, ਮੇਰੇ ਤਾਂ ਤਰਾਹ ਹੀ ਨਿਕਲ ਗਿਆ ਹੈ, ਮੇਰਾ ਤਾਂ ਦਿਲੇ ਬਾਹਰ ਆਉਣ ਫਿਰਦਾ ਸੀ। ਹਾਏ ਚੁੜੇਲ, ਓ ਹੋ ਹੋ।
ਓ ਓ
ਉਹ ਠੀਕ ਹੈ, ਠੀਕ ਹੈ ਬੀਬਾ, ਕੋਈ ਗੱਲ ਨਹੀਂ। ਇਹਨੂੰ ਇੱਕ ਵਾਰੀ ਪੁੱਛ ਤਾਂ ਲਈਏ, ਤੂੰ ਕਰਨ ਕੀ ਆਈ ਏ? ਏ ਤੂੰ ਕਰਨ ਕੀ ਆਈ ਏ?
ਮੈਨੂੰ ਭੁੱਖ ਲੱਗੀ ਆ,
ਅੱਛਾ ਬਾਬਾ ਜੀ, ਚੁੜੇਲ ਨੂੰ ਭੁੱਖ ਲੱਗੀ ਆ ਜੀ।
ਕੀ ਖਾਏਗੀ? ਨੀ ਕੀ ਖਾਏਗੀ?
ਮੈਂ ਖੀਰ ਖਾਊਂਗੀ।
ਖੀਰ ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ, ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ, ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ।
ਚੁੜੇਲ
ਇਹਦੇ ਵਿੱਚ ਵੜ ਗਈ ਚੜੇਲ ਬਾਬਾ ਜੀ, ਇਹਦੇ ਨਾਲ ਮਾੜਾ ਜਿਹਾ ਖੇਲ ਬਾਬਾ ਜੀ। ਚਮਟੇ ਨੂੰ ਲਾ ਲਓ ਤੁਸੀਂ ਤੇਲ ਬਾਬਾ ਜੀ, ਚੜੇਲ ਦੀ ਬਣਾ ਦਿਓ ਰੇਲ ਬਾਬਾ ਜੀ। ਯੋ ਯੋ
ਚੜੇਲ ਨਾਲ ਮੈਂ ਲਊਂਗਾ ਮੈਂ ਖੇਲ ਚੇਲਿਆ, ਚੜੇਲ ਦੀ ਬਣਾ ਦੂੰਗਾ ਮੈਂ ਰੇਲ ਚੇਲਿਆ। ਚੜੇਲ ਨਾਲ ਲਊਂਗਾ ਮੈਂ ਖੇਲ ਚੇਲਿਆ, ਚੜੇਲ ਦੀ ਬਣਾ ਦੂੰਗਾ ਮੈਂ ਪਾਪਾ ਰੇਲ।
ਯੋ ਯੋ ਬਾਬਾ।
ਚੱਲ ਠੀਕ ਹੈ ਬੀਬਾ, ਤੂੰ ਜਾ ਸਕਦੀ ਹੈ। ਇਹ ਤੇਰੀ ਕੁੜੀ ਨੂੰ ਅਸੀਂ ਦੇਖ ਲਾ ਮਤਲਬ ਠੀਕ ਕਰ ਦਿਆਂਗੇ।
ਕਰ ਦਿਆਂਗੇ ਚੜੇਲ, ਚੜੇਲ ਕਰ ਦਿਆਂਗੇ।
ਬਾਬਾ ਜੀ, ਕੁੜੀ ਮੇਰੀ ਠੀਕ ਤਾਂ ਹੋ ਜੂ ਨਾ?
ਓਏ ਹੋ ਜੂ ਹੋ ਜੂ,
ਮੈਂ ਬੜੀ ਮਹਿਮਾ ਸੁਣੀ ਹੈ ਤੁਹਾਡੀ, ਇਹਨੂੰ ਠੀਕ ਕਰ ਦਿਓ।
ਹਾਂਜੀ
ਤੂੰ ਹਰ ਸ਼ਨੀਵਾਰ ਡੇਰੇ ਤੇ ਕਾਲਾ ਮੁਰਗਾ ਚੜਾ ਲਿਆ ਕਰੀ, ਕੁੜੀ ਤੇਰੀ ਠੀਕ ਹੀ ਲੈ।
ਹਾਂ
ਬਾਬਾ ਬਾਬਾ ਬੋਤਲ ਬੋਤਲ।
ਬਾਬਾ ਜੀ, ਹੋਰ ਕੁਛ?
ਇੱਕ ਬੋਤਲ ਦਾਰੂ ਦੀ।
ਬਾਬਾ ਜੀ, ਅੰਗਰੇਜ਼ੀ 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 ਬੋਤਲ।
ਸੁਣ ਲਿਆ, ਅੰਗਰੇਜ਼ੀ ਚਾਹੀਦੀ ਹੈ।
ਹਾਂਜੀ ਹਾਂਜੀ ਅੰਗਰੇਜ਼ੀ।
ਚੱਲ
ਠੀਕ ਹੈ ਬਾਬਾ ਜੀ।
ਠੀਕ ਹੈ।
ਉਹ ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ, chamchdika wala ਬਾਬਾ ਚੰਮਚੜਿਕਾਂ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ।
ਬਾਈ ਚੇਲਿਓ,
ਹਾਂਜੀ ਬਾਬਾ ਜੀ।
ਹਾਂਜੀ ਬਾਬਾ ਜੀ।
ਓਏ ਹੁਣ ਜਰਾ ਮੇਰਾ ਇੱਥੇ ਇੰਤਜ਼ਾਰ ਕਰਨਾ, ਚੜੇਲ ਬਹੁਤ ਭਾਰੀ ਆ, ਮੈਂ ਭੋਰੇ ਵਿੱਚ ਜਾ ਕੇ ਚੜੇਲ ਕੱਢ ਕੇ ਆਉਣਾ।
ਠੀਕ ਆ ਜੀ। ਅੱਛਾ ਜੀ। ਬਾਬਾ ਜੀ, ਮੈਂ ਵੀ ਚਲਾਂ ਨਾਲ ਜੀ? ਆ ਨਹੀਂ, ਆ ਜਾਓ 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 ਜੀ, ਜਾਓ ਜੀ, ਜਾਓ ਜਾਓ ਜੀ।
ਲੈ ਬਈ।
ਚੜੇਲ ਸੱਚੀ ਭਾਰੀ ਲੱਗਦੀ ਆ, ਨਹੀਂ ਤਾਂ ਬਾਬੇ ਨੇ ਮੈਨੂੰ ਲੈ ਜਾਣਾ ਸੀ ਨਾਲ, ਮੈਨੂੰ ਪਤਾ।
ਓਏ ਓਏ, ਮੇਰੀ ਗੱਲ ਸੁਣ, ਮੈਂ ਹੈਗਾ ਬਾਬੇ ਦਾ ਫੇਵਰੇਟ ਚੇਲਾ, ਠੀਕ ਆ?
ਹਾਂ। ਅੱਛਾ
ਬਾਬੇ ਤੋਂ ਬਾਅਦ ਗੱਦੀ ਹੈਗੀ ਮੇਰੀ।
ਅੱਛਾ, ਹੈ ਆਖੇ ਮੈਂ ਆ ਜੀ ਬਾਬੇ ਦਾ ਫੇਵਰੇਟ ਚੇਲਾ ਹੈ। ਓਏ ਆ ਮੈਨੂੰ 20 ਸਾਲ ਹੋ ਗਏ ਬਾਬੇ ਨਾਲ ਢੋਲਕੀ ਕੁੱਟਦੇ ਨੂੰ। ਹੈ ਉਹ ਗੱਦੀ ਤੇ ਤਾਂ ਹੱਕ ਮੇਰਾ ਏ। ਓਏ ਗੱਦੀ ਤੇ ਤਾਂ ਹੁਣ ਸਾਈਂ ਢੋਲਕੀ ਸ਼ਾਹ ਬੈਠਣਗੇ।
ਐ ਗੱਦੀ ਤੇ ਤਾਂ ਹੁਣ ਸਾਈਂ ਢੋਲਕੀ ਸ਼ਾਹ ਬੈਠਣਗੇ ਨਾ। ਉਹ ਬਾਬੇ ਦੀਆਂ ਅੱਧੀ ਅੱਧੀ ਰਾਤ ਤੱਕ ਮਾਲਸ਼ਾਂ ਮੈਂ ਕਰਦਾ ਹੈ, ਠੇਕੇ ਤੋਂ ਦਾਰੂ ਮੈਂ ਲੈ ਕੇ ਆਉਂਦਾ, ਤੇ ਗੱਦੀ ਤੇ ਤੂੰ ਕਿੱਦਾਂ ਬਹਿ ਜੂੰਗਾ ਓਏ? ਗੱਦੀ ਤੇ ਤਾਂ ਯਾਰ ਹੁਣੀ ਬੈਠਣਗੇ।
ਕੋਈ ਗੱਲ ਨਹੀਂ, ਆਣਾ ਦੇ ਬਾਬੇ ਨੂੰ, ਲੱਗ ਜੂ ਪਤਾ ਕੌਣ ਗੱਦੀ ਤੇ ਬਹਿੰਦਾ। ਹੈਂ, ਕੋਈ ਗੱਲ ਨਹੀਂ।
ਓਏ
ਉਹ ਤੁਸੀਂ ਮੈਂ ਤਾਂ ਝੂਠ ਬੋਲਿਆ ਸਾਲਿਓ, ਕੱਲੇ ਕੱਲੇ ਦਾਰੂ ਪੀ ਗਏ ਤੁਸੀਂ ਤੇ ਬਾਬਾ। ਹੈਂ,
ਤੂੰ ਵੀ ਤਾਂ ਝੂਠੇ ਬੋਲਦਾ। ਉਦਣ ਕੱਲ ਭੁੱਕੀ ਲਈ ਸੀ ਬਾਬੇ ਕੋਲੋਂ,
ਨਾ ਉਹ ਤਾਂ ਮੇਰੀ ਸਿਹਤ ਠੀਕ ਨਹੀਂ ਸੀ, ਮੈਨੂੰ ਤਾਂ ਟੱਟੀਆਂ ਲੱਗੀਆਂ ਸੀ।
ਫੇਰ ਉਹ ਸੰਗਤ ਆ ਗਏ, ਸੰਗਤ ਇੱਧਰ। ਉਹ ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ।
ਜਕਾਰਾ ਬਾਬਾ ਚੰਮਚੜਿਕਾਂ ਵਾਲੇ ਦਾ,
ਸਾਚੇ ਦਰਬਾਰ ਕੀ ਜੈ।
ਮੱਥਾ ਟੇਕ ਬਤਾਉਂ ਲੈ।
ਹੋਰ ਢੋਲਕੀ ਵਜਾ ਲਾ, ਵਜਾ ਲਾ ਚਿਮਟਾ ਹੋਰ।
ਚਮਟੇ ਦਾ ਮੈਂ ਵੱਟ ਕੱਢ ਦਿੰਦਾ ਜੀ।
ਹਾਂਜੀ ਹਾਂਜੀ।
ਹਾਂਜੀ।
ਓਏ ਕਿੱਥੇ ਆ ਤੁਹਾਡਾ ਬਾਬਾ?
ਬਾਬਾ ਦਾ ਜੀ ਮੇਲੇ ਤੇ ਗਏ ਵਾ ਜੀ, ਸੱਦਿਆ ਸੀ ਮੇਲੇ ਤੇ ਉਹਨਾਂ ਸੰਗਤਾਂ ਨੇ। ਹਾਂਜੀ
ਕੀ ਹੋਇਆ, ਤੁਹਾਨੂੰ ਵੀ ਬਤਾਊਂ ਯੰਤਰ ਚਾਹੀਦਾ ਜੀ?
ਹਾਂਜੀ ਲੱਗਦਾ।
ਓਏ ਗੱਲ ਸੁਣ ਓਏ, ਸਮਝਾ ਲਈ ਆਪਣੇ ਬਾਬੇ ਨੂੰ, ਇੱਥੋਂ ਚੱਕੋ ਆਪਣਾ ਬੋਰੀ ਬਿਸਤਰਾ।
ਹਾਂ
ਤੁਸੀਂ ਪਿਛਲੇ ਪਿੰਡ ਵਿੱਚ ਛਿੱਤਰ ਖਾ ਕੇ ਆਏ ਸੀ।
ਓਏ
ਇਹ ਕਿਨੇ ਮੂੰਹ ਮਾਰਤਾ? ਹਾਂ
ਇਹਨੂੰ ਕਿੱਦਾਂ ਪਤਾ ਓਏ?
ਤੁਸੀਂ ਜਿੰਨੇ ਸਾਡੇ ਪਿੰਡ ਦੇ ਬੱਚੇ ਆ ਸਾਰਿਆਂ ਨੂੰ ਸਕੂਲੋਂ ਜਾਣ ਤੋਂ ਰੋਕ ਰਹੇ ਆ, ਡੇਰੇ ਤੇ ਬੁਲਾ ਕੇ ਖੜਾ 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 ਉਹਨਾਂ ਨੂੰ ਪੜ੍ਹਾਈ ਵੀ ਨਹੀਂ ਕਰਦੇ ਹੋ।
ਲੈ, ਉਹ ਤਾਂ ਸਾਡੇ ਬਾਬੇ ਸ਼ਕਤੀ ਪਤਾ ਕਿੰਨੀ ਆ, ਉਹ ਕਹਿੰਦੇ ਸਕੂਲੇ ਜਾਣ ਦੀ ਲੋੜ ਹੀ ਨਹੀਂ ਹੈ। ਰਾਤ ਨੂੰ 12:30 ਵਜੇ ਆ ਕੇ ਬਾਬਾ ਜੀ ਕਹਿੰਦੇ ਪਾਸ ਕਰਾ ਦਿਆਂਗੇ। ਦੱਸੋ
ਬਸ ਬਤਾਊਂ ਯੰਤਰ ਦਿੰਦੇ, ਬਤਾਊਂ ਯੰਤਰ ਬੱਚੇ ਨੂੰ।
ਲੈ
ਮੈਂ ਕਿਹਾ ਪੜ੍ਹਨ ਦੀ ਲੋੜ ਹੀ ਨਹੀਂ, ਬਤਾਊਂ ਯੰਤਰ ਨਾਲੇ ਪਾਸ।
ਨਾ, ਬਸ ਬਸ
ਅੱਛਾ, ਸਮਝਾ ਲਈ ਆਪਣੇ ਬਾਬੇ ਨੂੰ, ਚੱਕ ਲਓ ਡੇਰਾ ਇੱਥੋਂ, ਫੇਰ ਨਾ ਕਿ ਤੂੰ ਛਿੱਤਰ ਖਾਦੇ ਇੱਥੋਂ।
ਠੀਕ ਹੈ ਜੀ।
ਲੈ ਤੈਨੂੰ ਪਤਾ ਨਹੀਂ ਸਾਡੇ ਬਾਬੇ ਦੀ ਸ਼ਕਤੀ ਕਿੰਨੀ ਆ?
ਆਹੋ
ਹੈ
ਦੇਖ ਲਓ ਤੇਰੇ ਬਾਬੇ ਦੀ ਸ਼ਕਤੀ ਤੇਰੀਆਂ ਮੈਂ
ਠੀਕ ਹੈ ਜੀ, ਦੱਸ ਦਿਆਂਗੇ ਜੀ, ਦੱਸ ਦਿਆਂਗੇ ਕੋਈ।
ਕੋਈ ਨਹੀਂ ਕੋਈ ਨਹੀਂ।
ਪਖੰਡ ਦਾ ਕੀਤਾ ਪਿਆ।
ਠੀਕ ਹੈ ਜੀ। ਹੋਰ ਦੱਸੋ ਚਾਹ ਪਾਣੀ ਤੋਂ ਇਲਾਵਾ ਸੇਵਾ?
ਬਸ ਤਿੱਤਰ ਹੋਇਆ ਤਿੱਤਰ ਇੱਥੋਂ।
ਠੀਕ ਹੈ ਜੀ, ਠੀਕ ਹੈ।
ਲੈ ਆਇਆ ਬੜਾ ਡੇਰਾ ਚੁਕਾਉਣ ਵਾਲਾ ਹੈ।
ਦੱਬਾ ਉਹ ਨਾ
ਉਹ ਬਥੇਰੇ ਬਾਬੇ ਨੇ ਦੇਖੇ ਇਦਾਂ ਦੇ।
ਲੈ ਬੰਦਾ ਦੇਖਿਆ ਕਿੱਦਾਂ ਦਾ ਸੀ ਮਾਮਾ, ਤੇਰੇ ਉੱਪਰ ਪੈ ਗਿਆ, ਤੇਰਾ ਸੀਨ ਕੱਢ ਦੇਣਾ ਉਹਨੇ।
ਲੈ
ਗੱਲਾਂ ਕਰਦਾ ਤੂੰ, ਐਡਾ ਭਾਰਾ ਬੰਦਾ ਮੂਹਰੇ ਬੋਲੀ ਜਾਂਦਾ ਬੋਲੀ ਜਾਂਦਾ ਹੈ।
ਨਹੀਂ, ਮੈਨੂੰ ਬਾਬੇ
ਚੜੀਕੇ ਵਾਲੇ ਬਾਬੇ ਦਾ।
ਉਹ ਸਭ ਦੇ ਕੰਮ ਸਵਾਰੇ ਬਾਬਾ ਚੰਮਚੜਿਕਾਂ ਵਾਲਾ, ਸਭ ਦੇ ਕੰਮ ਬਾਬਾ ਚੰਮਚੜਿਕਾਂ ਵਾਲਾ, ਚੰਮਚੜਿਕਾਂ ਵਾਲਾ, ਬਾਬਾ ਚੰਮਚੜਿਕਾਂ ਵਾਲਾ।
ਓ
ਓਏ ਹਾਂਜੀ ਜੈ ਜਕਾਰਾ ਬਾਬਾ ਚੰਮਚੜਿਕਾਂ ਵਾਲੇ ਦਾ।
ਬੋ ਸਾਚੇ ਦਰਬਾਰ ਕੀ ਜੈ।
ਬਾਬਾ ਜੀ ਇਹ ਚੜੇਲ ਨਿਕਲ ਗਈ ਜੀ।
ਹੋ ਚੜੇਲ ਤਾਂ ਆ ਗਈ, ਆ ਗਈ।
ਓਏ ਓਏ ਹੋਏ
ਆ
ਬਾਬਾ ਜੀ ਦੇਖਿਓ ਕਿਤੇ ਆਪਣਾ ਚੇਲਾ ਹੀ ਨਾ ਰੱਦੀ ਕਰ ਦਿਓ।
ਓਏ ਚੇਲਾ ਬਹੁਤ ਸਖਤ ਹੈ।
ਬਾਬਾ ਬਾਬਾ ਓ ਬਾਬਾ ਓ ਬਾਬਾ ਓ ਬਾਬਾ ਓ ਬਾਬਾ, ਚੜੇਲ ਬੜੀ ਸੋਹਣੀ ਆ ਬਈ।
ਬਹੁਤ ਸ਼ਕਤੀ ਦੇਖਿਆ ਸਾਡੇ ਬਾਬੇ 'ਚ ਕਿੰਨੀ ਸ਼ਕਤੀ ਆ। ਵਾਹ ਜੀ ਵਾਹ, ਬੜੀ ਸ਼ਕਤੀ ਸਾਡੇ ਬਾਬੇ 'ਚ।
ਲੈ ਬਹੁਤ ਵੇ ਬਹੁਤ। ਲੈ ਵੇ ਜਕਾਰਾ ਬਾਬਾ ਚੰਮਚੜਿਕਾਂ ਵਾਲੇ ਦਾ।
ਓ ਸਾਚੇ ਦਰਬਾਰ ਕੀ
ਬਾਬਾ ਇੱਕ ਅੱਧੀ ਚੜੇਲ ਇੱਧਰ ਵੀ ਭੇਜ ਦੇ ਇਦਾਂ ਦੀ।
ਨਾ।
ਆ ਦੇ ਚੜੇਲ ਭੂਤ ਹੈ, ਭੂਤ।
ਬਾਬਾ ਜੀ
ਨਹੀਂ ਨਹੀਂ, ਕੋਲੇ ਰੱਖੋ ਜੀ।
ਦੇਖਣਾ ਚਾਹੀਦਾ ਤਾਂ।
ਬਾਬਾ ਜੀ ਹੁਣ ਮੇਰੇ ਤੋਂ ਨਹੀਂ ਢੋਲਕੀ ਢੁਲਕੀ ਬਾਦੀ ਜੀ, ਮੈਨੂੰ ਵੀ ਮੰਤਰ ਮੂੰਤਰ ਸਿਖਾਓ, ਮੈਂ ਵੀ ਚੜੇਲਾ ਕੱਢਿਆ ਕਰਨੇ ਜੀ ਹੁਣ ਬਸ।
ਉਹ ਛੱਡੋ ਪਰੇ, ਮੇਰੀ ਗੱਲ ਸੁਣੋ। ਆਪਣੇ ਹਨਾ ਐਤਕੀ ਆਉਣ ਵਾਲਾ ਮੇਲਾ, ਠੀਕ ਆ?
ਉਹ ਮੇਲਾ।
ਆਪਾਂ ਇੱਕ ਵਧੀਆ ਟੌਪ ਦੀ ਸਿੰਗਰ ਸੱਦਣੀ ਆ।
ਬਾਬਾ ਜੀ ਇਸ ਵਾਰ ਕਲਾ ਕਲਾਕਾਰ ਨਹੀਂ ਛੱਡਣਾ ਕੋਈ ਵੀ, ਗਾਉਣ ਵਾਲੀਆਂ ਆਉਣਗੀਆਂ, ਗਾਉਣ ਵਾਲੀਆਂ।
ਹਾਂ
ਬਾਬਾ ਜੀ, ਮੈਂ ਕਹਿੰਦਾ ਉਹ ਸਾਦੇ ਆ ਉਹ ਜਿਹੜੀ ਗਾਉਂਦੀ ਆਹ ਮਿਸ ਭੂਆ।
ਓਏ, ਉਹ ਮਿਸ ਭੂਆ ਨਹੀਂ ਉਹ ਮਿਸ ਪੂਜਾ ਹੈ।
ਹਾਂ, ਆਹੋ ਆਹੋ, ਉਹੀ ਉਹੀ ਮਿਸ।
ਉਹ ਜਿਹੜੀ ਕਹਿੰਦੀ ਉਹ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ। ਉਹ ਇੱਕ ਹੋਰ ਹੈ ਉਹਦਾ ਗਾਣਾ।
ਉਹ ਕਿਹੜਾ ਸੀ ਯਾਰ ਉਹ ਯਾਰ?
ਓਏ ਉਹ ਕਿਹੜਾ ਗੇੜੇ, ਹਾਂ ਉਹ ਸੀਟੀ ਮਾਰ ਕੇ ਬੁਲਾਉਣ ਹਟ ਜਾ, ਮੈਨੂੰ ਰੋਜ਼ ਦਾ ਸਤਾਉਣ ਹਟ ਜਾ, ਸੀਟੀ ਮਾਰ ਕੇ ਬੁਲਾਉਣ ਹਟ ਜਾ, ਤੂੰ ਬਾਬੇ ਦੇ ਡੇਰੇ ਆਉਣ ਹਟ ਜਾ।
ਓਏ ਸੀਟੀ ਆ ਨੀ ਤੂੰ ਵੀ ਮੰਗਾ ਜਾਣੇ ਕਾਣੋ ਹਟ ਜਾ, ਸਾਨੂੰ ਜਾਣ ਕੇ ਸਤਾਉਣੋਂ ਹਟ ਜਾ।
ਉਹ ਸਾਡੇ ਬਾਬੇ ਨੂੰ ਵੀ ਇਦਾਂ ਦੇ ਗਾਣੇ ਆਉਂਦੇ ਹੋ?
ਉਹ ਲੈ ਉਹ ਲੈ
ਅੱਗੇ ਤਾਂ ਗਾਉਂਦਾ ਨਹੀਂ ਹੁੰਦਾ ਸੀ ਇਹ।
ਉਹ ਲੈ ਉਹ ਮੈਂ ਕਹਿੰਦਾ ਉਹ ਬਾਬੇ ਨੂੰ ਵੀ ਆਪਾਂ ਸਟੇਜ ਤੇ ਚਾੜ ਦੇਣਾ।
ਵਾਹ ਬਈ ਵਾਹ, ਬਾਬੇ ਤਾਂ ਸ਼ਕਤੀ ਵਧੀ ਜਾਂਦੀ ਦਿਨੋਂ ਦਿਨ।
ਲੈ ਤਾਂ ਵੀ ਬਾਬਾ 8ਵੇਂ ਸੁਰ ਤੇ ਗਾਉਂਦਾ।
ਆ ਵਾਹ ਬਈ ਵਾਹ।
ਓਏ ਮੰਤਰੀ ਸਾਹਿਬ ਦੇ ਕੋਲ ਜਾ ਕੇ ਆਉਣਾ ਤੁਸੀਂ ਦੋਹਾਂ ਜਾਣਿਆਂ ਨੇ।
ਹਾਂਜੀ ਉਹ ਹਾਂਜੀ ਹਾਂਜੀ ਬਾਬਾ ਜੀ।
ਕੀ ਕਰਨਾ ਜੀ?
ਉਹ ਨਾਲੇ ਹਨਾ ਆਪਣੇ ਮੇਲੇ ਤੇ ਸੇਵਾ ਵੀ, ਸੇਵਾਦਾਰ ਵੀ ਆਉਣੇ ਆ, ਸੇਵਾ ਵੀ ਕਰਾਉਣੀ ਆ।
ਹਾਂ ਆਹੋ।
ਆਪਣੇ ਕੋਲ ਭੁੱਕੀ ਭਾਕੀ ਹੈ ਨਹੀਂਗੀ?
ਲੈ ਭੁੱਕੀ ਨਾ, ਉਹ ਤਾਂ ਮੈਂ 3 ਬੋਰੀਆਂ ਲਿਆ ਕੇ ਭੋਰੇ ਸੱਟ ਵੀ ਦਿੱਤੀਆਂ।
ਹਾਂ ਅੱਛਾ ਲੈ
ਲੈ ਇੰਨਾ ਟਾਈਮ ਥੋੜਾ, ਮੈਂ ਚੱਕਿਆ ਸਾਈਕਲ ਚੱਲ ਗਿਆ ਗੜ੍ਹ ਸ਼ੰਕਰ ਨੂੰ,
ਮੈਂ ਵੀ ਤੜਫਦਾ ਮਰੀ ਜਾਨਾ।
ਅੱਛਾ ਉਹ ਬੱਲੇ ਉਹ ਲੈ ਫੇ ਉਹ ply ਕੇ ਆਪਾਂ ਨਾ ਬੁੜੀਆਂ ਨੂੰ ਚਾਹ ਦੇ ਵਿੱਚ ਭੁੱਕੀ।
ਬਸ ਫੇ ਉੱਥੋਂ ਫੜ ਲਿਆ ਕਿਤੇ। ਹੋਰ ਹੋਰ ਬਾਬਾ ਜੀ, ਪਿਛਲੀ ਵਾਰ ਪਤਾ ਮੇਲੇ ਤੇ ਮੈਂ ਕੀ ਕੀਤਾ ਜੀ?
ਹਾਂ
ਮੈਂ ਹਨਾ ਜਦੋਂ ਆਪਣਾ ਮੇਲਾ ਖਤਮ ਹੋਇਆ, ਉਹ ਭਾਂਡੇ ਭੁੰਡੇ ਬਹੁਤ ਪਏ ਸੀ ਧੋਣ ਵਾਲੇ ਜੀ, ਬੜੇ ਬੜੇ ਪਤੀਲੇ ਦੇਗਾਂ,
ਹਾਂ ਅੱਛਾ ਅੱਛਾ
ਹਾਂ
ਤੇ ਤੁਸੀਂ ਮੈਨੂੰ ਕਿਹਾ ਨਹੀਂ ਬੀਬੀਆਂ ਨੂੰ ਚਾਹ ਬਣਾ ਕੇ ਦੇ।
ਹਾਂ ਹਾਂ
ਬਾਬਾ ਜੀ ਮੈਂ ਨਾ ਜੋ ਚਾਹ ਬਣਾਈ ਵਿੱਚ
ਡੋਡੇ ਪਾਤੇ।
ਤੇ ਬੀਬੀਆਂ ਨੇ ਪੀ ਲਈਆਂ। ਬਾਬਾ ਜੀ ਬੀਬੀਆਂ ਦਾ ਭਾਂਡੇ ਐ ਮਾਂਜਣ ਐ ਮਾਂਜਣ ਹੈਂ। ਬਾਬਾ ਜੀ ਆ ਰਲਦੂ ਦੀ ਬੀਬੀ ਨੇ ਸ਼ਿੰਦੋ ਸ਼ਿੰਦੋ, ਇਹ ਤਾਂ ਬਾਬਾ ਜੀ ਪਤੀਲੇ ਵਿੱਚ ਵੜ ਕੇ ਐ ਘੁੰਮੇ ਐ ਘੁੰਮੇ।
ਹਾਂ ਹਾਂ, ਉਹ ਮੈਂ ਵੀ ਕਹਾਂ ਰੜ ਦੂਗੀ ਸ਼ਿੰਦੋ, ਅੱਜ ਪੰਬੀਰੀ ਕਿੱਦਾਂ ਬਣੀ ਆ?
ਉਹ ਅੱਛਾ ਉਹ ਮੈਂ ਵੀ ਦੇਖਿਆ ਸੀ, ਉਹ ਤਾਂ ਆਪਣੇ ਪਿੰਡ ਦੀਆਂ ਆਂਢ ਗੁਆਂਢਾਂ ਦੇ ਵੀ ਭਾਂਡੇ ਚੱਕ ਲਏ, ਕਹਿੰਦੀ ਅੱਜ ਮੈਂ ਸੇਵਾ ਕਰਦੀ ਨੇ ਥੱਕਣਾ ਹੀ ਨਹੀਂਗਾ, ਸਾਰੀ ਰਾਤ ਕਹਿੰਦੀ ਸੇਵਾ ਚੱਲੂ ਅੱਜ।
ਲੈ ਬਾਬਾ
ਆਈ ਦੀ ਭੂਆ ਨੇ ਵੀ ਉੱਥੇ ਚੰਗੇ ਕੱਪੜੇ ਧੋਤੇ, ਕਹਿੰਦੀ washing powder Nirma, washing powder Nirma.
ਹੈਂ
ਦੇਖਿਆ ਜੀ ਏਦਾਂ। ਕੋਈ ਨਹੀਂ ਬਾਬਾ ਜੀ, ਸਾਰਾ ਇੰਤਜ਼ਾਮ ਕਰ ਦਿਆਂਗੇ ਜੀ। ਮੈਂ ਤਾਂ ਜੀ ਇਦਾਂ ਕੀਤਾ, ਰਾਤੀ ਚੱਕਿਆ ਸਾਈਕਲ, ਸਾਰੇ ਪਿੰਡ ਤੇ ਲਾਇਆ ਪੋਸਟਰ ਜਾ ਕੇ ਸਾਰੇ ਪਿੰਡ ਤੇ।
ਆਹੋ ਨਾਲੇ ਫਰੰਟ ਤੇ ਐਨ ਬਾਬੇ ਦੀ ਫੋਟੋ ਏਦਾਂ ਕਰਕੇ।
ਓ ਸਾਲਿਆ ਓਏ, ਉਹ ਆ ਗਾਮੇ ਕੇ ਜੀਤੇ ਕੇ ਮੱਝ ਉੱਤੇ ਪੋਸਟਰ ਲਾਇਆ ਆ, ਉਹ ਆ ਕੇ ਮੈਨੂੰ ਕੁੱਟ ਕੇ ਗਏ ਆ।
ਹਾਂ ਅੱਛਾ ਜੀ, ਬਾਤ ਘਰ 'ਚ ਪਤਾ ਨਹੀਂ ਲੱਗਾ ਬਾਬਾ ਜੀ, ਮੈਂ ਤਾਂ ਕੱਪ ਤੇ ਵੀ ਲਾ ਆਇਆ।
ਉਹ ਲੈ ਭੁੱਕੀ ਭੁੱਕੀ ਬਾਬਾ ਥੋੜੀ ਦਿਆ ਕਰੋ ਇਹਨੂੰ। ਹੈ
ਆ ਬਾਬਾ ਜੀ ਆ ਗਏ।
ਉਹ ਚੱਲਿਆ ਕਿ ਚੱਲਿਆ
ਉਹ ਚੱਲੇ ਗਏ। ਉਹ ਸਭ ਦੇ ਕੰਮ ਸਵਾਰੇ ਬਾਬਾ chamchdika wala, ਸਭ ਦੇ ਕੰਮ ਸਵਾਰੇ ਬਾਬਾ chamchdika wala, chamchdika wala ਬਾਬਾ chamchdika wala, ਸਭ ਦੇ ਕੰਮ ਸਵਾਰੇ ਬਾਬਾ। ਹੋਏ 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 ਮੱਥਾ ਟੇਕ ਪਤਾਸਾ
ਲੈ।
ਹਾਂ ਬਈ ਬੱਚਾ, ਬਤਾਊਂ ਜੰਤਰ ਚਾਹੀਦਾ ਏ? ਓਏ ਮਿਲ ਜਾਏਗਾ, ਮਿਲ ਜਾਏਗਾ, ਮਿਲ ਜਾਏਗਾ, ਤੂੰ ਸਹੀ ਜਗ੍ਹਾ ਤੇ ਪਹੁੰਚਿਆ।
ਉਹ ਬਾਬਾ ਇੱਧਰ ਆ।
ਹਾਂ ਬੱਚਾ, ਨੇੜੇ ਹੋ ਕੇ ਗੱਲ ਕਰਨੀ ਹੈ।
ਉਹ ਬਾਬਾ ਜਾਈ ਨਾ ਨੇੜੇ, ਬੰਦਾ ਠੀਕ ਜਿਹਾ ਨਹੀਂ ਲੱਗਦਾ ਜੀ।
ਕਰੰਟ ਮਾਰਦਾ।
ਓਏ, ਮੈਂ ਕਿਹਾ ਸੀ ਤੇਰੇ ਚੇਲਿਆਂ ਨੂੰ ਇੱਥੋਂ ਚੱਕ ਕੇ ਲੈ ਜਾ ਡੇਰਾ ਆਪਣਾ, ਸਾਰੇ ਪਿੰਡ ਦੇ ਲੋਕਾਂ ਨੂੰ ਖਰਾਬ ਕਰੀ ਜਾਂਦਾ।
ਓਏ ਓਏ, ਸਾਡੇ ਬਾਬੇ ਨੂੰ ਧੱਕਾ? ਉਹ ਬਾਬਾ ਤੈਨੂੰ ਧੱਕਾ ਮਾਰਿਆ ਓਏ।
ਬਸ ਬਸ, ਤੂੰ ਗੁੱਸਾ ਨਹੀਂ ਕਰਨਾ।
ਓ ਮੈਂ ਗੁੱਸਾ ਕਿਉਂ ਨਾ ਕਰਾਂ?
ਮੈਨੂੰ ਪਤਾ ਤੇਰੇ 'ਚ ਗੁੱਸਾ ਬਹੁਤ ਆ, ਠੰਡਾ ਰਹਿ।
ਹੈਂ?
ਓਏ ਨਾਸਤਿਕ, ਨਾਸਤਿਕ ਹੈ ਤੂੰ।
ਨਾਸਤਿਕ।
ਨਾ ਠੀਕ ਹੈ।
ਓਏ ਤੈਨੂੰ ਤਾਂ ਇੱਥੇ ਖੜੇ ਖੜੇ ਨੂੰ ਮੈਂ ਭਸਮ ਕਰ ਦੂੰ, ਭਸਮ।
ਹਾਂ।
ਬਾਬਿਆਂ ਤੇ ਹੱਥ ਚੱਕਿਆ, ਓਏ ਤੂੰ ਸਾਡੀ ਜਗ੍ਹਾ ਨੂੰ ਪਖੰਡਵਾਦ ਕੇ ਆਏ ਓਏ।
ਓਏ ਤੈਨੂੰ ਸਾਡੇ ਬਾਬੇ ਦੀ ਸ਼ਕਤੀ ਦਾ ਨਹੀਂ ਪਤਾ, ਉਹ ਤੈਨੂੰ ਬੋਤਲ 'ਚ ਬੰਦ ਕਰ ਦੇਣਗੇ, ਬੋਤਲ 'ਚ।
ਓਏ ਬਾਬੇ ਤੇਰੇ ਕੋਲ ਆ ਗਿਆ ਰਾਤ ਨੂੰ 12:30 ਵਜੇ, ਤੇਰਾ ਵਜਾਉਣਗੇ ਪਟਾਕਾ ਠਾ।
ਓਏ ਓ ਬਾਬਾ, ਕਰ ਮੈਨੂੰ ਬੋਤਲ ਚ ਬੰਦ ਕਰ,
ਬਾਬਾ ਜੀ ਕਰੋ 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 ਕਰੋ।
ਬਾਬਾ ਬਾਬਾ ਕਰਦੇ ਬਈ, ਬਾਬਾ ਕਰਦੇ।
ਵਜਾ ਮੇਰਾ ਪਟਾਕਾ, ਕਰ ਬੰਦ ਬੋਤਲ।
ਬਾਬਾ ਜੀ ਗੱਲ ਬਣੀ ਨਹੀਂ ਜੀ, ਖਿੱਚ ਕੇ ਮਾਰੋ ਮੰਤਰ ਬਾਬਾ ਜੀ, ਕਰ ਦਿਓ ਭਸਮ। ਫੇਰ ਬਾਬਾ ਕੀ ਗੱਲ ਹੋ ਗਈ?
ਬਾਬਾ, ਬਾਬਾ ਕੀ ਹੋਇਆ ਅੱਜ ਸ਼ਕਤੀਆਂ ਨੂੰ?
ਇਹ ਵੱਡਾ ਮੰਤਰ ਮਾਰਨਾ ਪੈਣਾ।
ਬੜਾ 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 ਬੜਾ
ਓ ਬੜਾ ਬੜਾ।
ਬਾਬਾ ਜੀ, ਬਾਬਾ ਜੀ, ਉਹੀ ਵਾਲਾ ਮੰਤਰ ਮਾਰੋ ਨਾ ਜਿਹੜਾ ਮੇਰੇ ਤੇ ਮਾਰਿਆ ਸੀ।
ਲੈ
ਬਸ।
ਓ ਬਾਬਾ,
ਆ ਮੈਨੂੰ ਤਾਂ ਲੱਗਦਾ ਬਾਬਾ ਸ਼ਕਤੀਆਂ ਭੋਰੇ ਹੀ ਸਟਿਆ ਸਾਰੀਆਂ।
ਬਾਬਾ ਅੱਜ ਕੀ ਹੋਇਆ, ਸ਼ਕਤੀਆਂ ਕੰਮ ਨਹੀਂ ਕਰਦੀਆਂ? ਰਾਤੀ ਸੁੱਤੇ ਨਹੀਂ ਸੀ?
ਓਏ ਬੰਦ ਕਰ ਆਪਣਾ ਪਖੰਡ।
ਹਾਂ ਖੰਡ
ਉਹ ਬਾਬੇ ਦੇ ਪਖੰਡ ਦੱਸਦਾ।
ਆ ਕੁੜੀ ਕੁੜੀ ਚੱਲ ਜਾ।
ਆ ਕੁੜੀਏ ਇੱਧਰ ਆ, ਇੱਧਰ ਆ,
ਨਹੀਂ, ਤੂੰ ਨਹੀਂ ਜਾਏਂਗੀ,
ਉਹ ਬਾਬਾ ਜਾਣਾ ਦੇ, ਬਾਬਾ ਜਾਣਾ ਦੇ।
ਤੂੰ ਨਹੀਂ ਜਾਏਂਗੀ, ਤੂੰ ਨਹੀਂ ਜਾਏਂਗੀ, ਤੂੰ ਨਹੀਂ ਜਾਏਂਗੀ।
ਆ ਜਾ। ਪਹਿਲਾਂ ਤਾਂ ਸਿਰ ਤੇ ਚੁੰਨੀ ਲੈ। ਤੂੰ ਇਹ ਦੱਸ ਵੇ ਬਾਬੇ ਡੇਰੇ ਤੇ ਕਿਉਂ ਆਈਆਂ?
ਮੈਂ ਜੀ ਬਹੁਤ ਪੜ੍ਹੀ ਲਿਖੀ ਆ। ਮੇਰੇ ਘਰ ਦੇ ਮੇਰਾ ਵਿਆਹ ਮੇਰੇ ਤੋਂ ਵੱਡੀ ਉਮਰ ਦੇ ਮੁੰਡੇ ਨਾਲ ਕਰ ਰਹੇ ਸੀ ਬਸ, ਤੇ ਮੈਂ ਡਰਾਮਾ ਕਰਨ ਲੱਗ ਗਈ।
ਹਾਂ
ਤੇ ਅੰਦਰ ਦਾ ਭੇਦ ਦੱਸਾਂ ਤੁਹਾਨੂੰ, ਬਾਬਾ ਕੁਛ ਨਹੀਂ ਕਰਦਾ, ਅੰਦਰ ਜਾ ਕੇ ਨਾ ਭੋਰੇ 'ਚ ਕੁੜੀਆਂ ਨਾਲ ਗੰਦੇ ਕੰਮ ਕਰਦਾ ਵਾ, ਉਹ ਗੰਦਾ।
ਹਾਂ
ਓਏ ਹੋਏ,
ਉਹ ਪਤਾ
ਹਾਏ ਓਏ ਬਾਬਾ ਕਿੱਥੇ ਆ?
ਤੂੰ ਦੱਸ ਮੈਨੂੰ, ਇਹ ਬਾਬੇ ਦੇ ਚੁੰਗਲ ਚੋਂ ਬਾਹਰ ਨਿਕਲਣਾ ਚਾਹੁੰਦੀ ਆ?
ਆ ਜਾ ਇੱਧਰ।
ਉਹ ਅਸੀਂ ਤਾਂ ਐਵੇਂ ਕਹੀ ਕਿ ਸਾਡੇ ਬਾਬੇ ਸ਼ਕਤੀਆਂ ਬਹੁਤ ਆ, ਉਹ ਕੱਖ ਨਹੀਂ ਹੈਗਾ ਭਰਾਵਾ ਇਹਦੇ ਕੋਲ।
ਹੈਂ?
ਓਏ ਤੂੰ ਆ ਇੱਧਰ।
ਮੈਂ ਜੀ
ਹਾਂ
ਚੱਲ ਬਈ
ਛੱਡ ਦੇ
ਓਏ ਤੂੰ ਨਹੀਂ ਜਾਏਗਾ।
ਓਏ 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 ਰੰਗਲਾ,
ਆ ਜਾ, ਆ ਜਾ।
ਤੂਨੇ ਮੁਝੇ ਬੁਲਾਇਆ, ਮੈਂ ਆਇਆ, ਮੈਂ ਆਇਆ। ਛੱਡ ਦੇ, ਛੱਡ ਦੇ, ਦਾਸ ਨੂੰ ਯਾਦ ਕੀਤਾ।
ਆ ਜਾ।
ਹਾਂਜੀ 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 ਹਾਂਜੀ
ਜਾਓ ਜਾਓ। ਆ ਲੈ,
ਤੂੰ ਦੱਸ ਬਈ,
ਹਾਂਜੀ।
ਇਹ ਤਾਂ ਲੱਗਦਾ ਬਾਬਾ ਤੇਰੇ ਨੂੰ ਵੱਡਾ ਬਾਬਾ ਲੱਗਦਾ ਮੈਨੂੰ, ਚਿਮਟਾ ਫੜ ਲਿਆ।
ਤੂੰ ਦੱਸ ਬਈ ਬਾਬੇ ਦੇ ਚੁੰਗਲ ਚ ਕਿੱਦਾਂ ਫਸਿਆ?
ਮੈਂ ਜੀ
ਹਾਂ, ਆ ਜਿਹੜੀ ਘੱਗਰੀ ਪਾਈ ਫਿਰਦਾ, ਦੱਸ।
ਦੱਸ ਦਵਾਂ ਜੀ, ਓਏ ਇੱਕ ਘੱਗਰੀ ਦਾ ਜੀ, ਉੱਥੇ ਕਿਸੇ ਨੇ ਸੁੱਕਣੀ ਪਾਈ ਸੀ, ਮੈਂ ਪਾ ਲਈ।
ਆ ਲੈ, ਕੋਈ ਨਹੀਂ ਆਉਣਾ ਤੇਰੇ ਕੋਲ ਵੀ, ਜਿਹੜਾ ਨਾ ਲੋਕਾਂ ਨੂੰ ਮੁੰਡੇ ਵੰਡਦਾ।
ਮੈਂ ਦੱਸਦਾ ਜੀ, ਦੱਸਦਾ, ਦੱਸਦਾ ਜੀ, ਦੱਸਦਾ।
ਹਾਂ
ਮੈਂ ਜੀ ਕੰਮ ਕਾਰ ਤਾਂ ਕਰਦਾ ਨਹੀਂ ਸੀ, ਐਵੇਂ ਕੰਮ ਕਾਰ ਤੋਂ ਢੀਠ ਜਿਹਾ ਬੰਦਾ ਮੈਂ,
ਅੱਛਾ ਅੱਛਾ
ਤੇ ਵਿਹਲਾ ਸੀਗਾ, ਗਲੀਆਂ 'ਚ ਕਦੇ ਕਿਤੇ ਘੁੰਮਦਾ, ਕਿਤੇ ਕਿਤੇ। ਆ ਢਿੱਡਲ ਜਿਹਾ ਮੈਨੂੰ ਇੱਕ ਦਿਨ ਮਿਲਿਆ, ਉਹ ਕਹਿੰਦਾ ਯਾਰ ਆਪਾਂ ਕੋਲ ਕੋਈ ਕੰਮ ਕੁੰਮ ਤਾਂ ਹੈ ਨਹੀਂਗਾ, ਵੀ ਏਦਾਂ ਕਰਦੇ ਆ, ਆਪਾਂ ਬਾਬੇ ਨੇ ਇੱਕ ਡੇਰਾ ਰੱਖਿਆ ਆ, ਵੀ ਉੱਥੇ ਚੱਲਦੇ ਆ। ਕਹਿੰਦਾ ਤੂੰ ਚਮਟਾ ਵੀ ਬਹੁਤ ਵਧੀਆ ਬਣਾ ਵਜਾ ਲੈਂਦਾ ਆ।
ਅੱਛਾ।
ਬਸ ਏਦਾਂ ਫੂਕੀ ਜੇ ਦੇ ਕੇ ਮੈਨੂੰ ਬਾਬੇ ਦੇ ਨਾਲ ਲਿਆਇਆ। ਕਹਿੰਦਾ ਬਾਬਾ ਤੈਨੂੰ 750 ਰੁਪਏ ਦਿਹਾੜੀ ਦਊਂਗੇ। ਮੈਂ ਕਿਹਾ ਵੀ ਵਿਹਲਿਆਂ ਨੂੰ ਕੀ ਮਾੜਾ, ਬਾਬੇ ਨਾਲ ਹੋ ਨਾਲ ਤੁਰ ਪਿਆ।
ਓਏ ਬਾਬੇ ਨੇ ਤੈਨੂੰ ਨਿਕੰਮਾ ਬਣਾਤਾ, ਖੜਾ ਖੜਾ ਡੋਡੇ ਤੈਨੂੰ ਦੇ ਤੇਰਾ ਕੀ ਹਾਲ ਕਰਤਾ।
ਹਾਂਜੀ
ਉਹ ਚੰਗਾ ਭਲਾ ਤੂੰ ਪੜ੍ਹਿਆ ਲਿਖਿਆ ਆ, ਇਹਦਾ ਮਤਲਬ ਇਹ ਥੋੜ੍ਹਾ ਜੇ ਨੌਕਰੀ ਨਹੀਂ ਮਿਲਦੀ ਤਾਂ ਨਸ਼ੇ ਕਰਨ ਲੱਗ ਪਓ ਜਾਂ ਪਖੰਡੀਆਂ ਡੇਰੇ ਤੇ ਆ ਜਾਓ।
ਸਹੀ ਗੱਲ ਆ।
ਤੂੰ ਦੱਸ, ਇਹਦੇ ਪਖੰਡ ਚੋਂ ਬਾਹਰ ਨਿਕਲਣਾ ਚਾਹੁੰਦਾ?
ਜੀ ਪੈਸੇ ਕਿਹਨੂੰ ਮਾੜੇ ਲੱਗਦੇ? ਉਦਾਂ ਵੈਸੇ ਤਾਂ ਨਿਕਲਣਾ ਚਾਹੁੰਦਾ ਜੀ।
ਆ ਜਾ ਫਿਰ ਇੱਧਰ,
ਹਾਂਜੀ ਹਾਏ, ਮੈਨੂੰ ਕੰਮ ਕੁਮ ਮਿਲ ਜਾਊਗਾ ਜੀ ਬਾਅਦ ਚ?
ਆ ਜਾ, ਆ ਜਾ। ਓਏ ਤੂੰ ਵੀ ਇੱਧਰ ਆ, ਢੋਲਕੀ ਵਾਲਿਆ, ਆ ਜਾ, ਆ ਜਾ।
ਤੇਰੇ ਤਾਂ ਮੇਰਾ ਪਿਆਰ ਹੀ ਬਹੁਤ ਹੈ। ਨਹੀਂ ਤੈਨੂੰ ਮੈਂ ਨਹੀਂ ਜਾਣ ਦੇ ਸਕਦਾ।
ਬਾਬਾ ਜਾਣਾ ਹੀ ਪੈਣਾ, ਬਾਬਾ ਜਾਣਾ ਹੀ ਪੈਣਾ, ਉਧਰ ਵੋਟਾਂ ਜ਼ਿਆਦਾ ਆ।
ਅੱਛਾ ਤੂੰ ਦੱਸ ਵੇ ਬਾਬੇ ਦੇ ਡੇਰੇ ਤੇ ਕਿੱਦਾਂ ਆਇਆ? ਓਏ ਦੱਸ।
ਹਾਂਜੀ ਹਾਂਜੀ, ਮੈਂ ਕੀ ਦੱਸਾਂ ਜੀ, ਮੈਂ ਤਾਂ ਜੀ ਇੱਕ ਅਨਪੜ੍ਹ ਜਿਹਾ ਬੰਦਾ ਆ ਜੀ, ਤੇ ਬਾਬਾ ਸਾਲਾ ਮੇਰਾ ਤਾਇਆ ਲੱਗਦਾ ਜੀ।
ਅੱਛਾ ਅੱਛਾ।
ਹਾਂਜੀ।
ਬਾਬਾ ਤੇਰਾ ਤਾਇਆ ਲੱਗਦਾ?
ਹਾਂਜੀ, ਘਰ ਦੀ ਗੱਲ ਹੈ ਜੀ। ਤੇ ਮੈਨੂੰ ਇਹਨੇ ਕਦੀ ਸਕੂਲੇ ਨਹੀਂ ਭੇਜਿਆ ਜੀ।
ਅੱਛਾ।
ਹੋਰ ਮੈਂ ਬਸ ਜਦੋਂ ਦੀ ਹੋਸ਼ ਸੰਭਾਲੀ ਆ, ਆ ਮੇਰੇ ਪਾਤੀ ਗਲ 'ਚ ਢੋਲਕੀ ਆ, 20 ਸਾਲ ਹੋ ਗਏ ਬਸ ਹੁਣ ਢੋਲਕੀ ਕੁੱਟੀ ਜਾਂਦਾ ਜੀ। ਹੈਂ, ਆ ਪਤਾ ਨਹੀਂ ਕਿਹੜੇ ਨਸ਼ੇ ਕਰਾਉਂਦਾ ਆ, ਮੇਰੇ ਤਾਂ ਦਿਮਾਗ ਹੀ ਚੱਕ ਹੋਇਆ ਰਹਿੰਦਾ ਜੀ।
ਤੂੰ ਦੱਸ ਬੇ, ਨਿਕਲਣਾ ਚਾਹੁੰਦਾ ਇੱਥੋਂ ਬਾਬੇ ਤੋਂ, ਪਖੰਡੀ ਤੋਂ?
ਹਾਂਜੀ ਹਾਂਜੀ, ਬਿਲਕੁਲ।
ਲਾ ਢੋਲਕੀ।
ਲਓ ਜੀ।
ਰੱਖ ਸਾਈਡ ਤੇ।
ਆ ਲਓ ਜੀ, ਆ ਲਓ ਜੀ ਢੋਲਕੀ ਰੱਖ।
ਹਟ ਜਾ ਇੱਥੇ।
ਹਾਂਜੀ।
ਓਏ ਬਾਬਾ, ਉਰੇ ਇੱਧਰ।
ਬਾਈ, ਉਹ ਬੁਲਾਉਂਦੇ ਤੁਹਾਨੂੰ।
ਆ ਜਾ, ਆ ਜਾ।
ਹਾਂਜੀ, ਮੈਨੂੰ ਬੁਲਾਇਆ ਜੀ? ਹਾਂ ਹਾਂ, ਆ ਗਿਆ ਜੀ, ਆ ਗਿਆ।
ਅੱਛਾ, ਇਹ ਕਹਿੰਦਾ ਜੀ ਮੈਂ ਆ ਅਸਲੀ ਬਾਬਾ। ਓਏ, ਉਹ ਤੂੰ ਲੋਕਾਂ ਨੂੰ ਬੇਵਕੂਫ ਬਣਾਉਣ ਲੱਗਾ ਓਏ। ਤੂੰ ਦੱਸ ਵੇ ਬਾਬਾ ਕਿੱਦਾਂ ਬਣਿਆ?
ਆ ਮੈਨੂੰ ਕੁੱਟਿਓ ਨਾ, ਮੈਂ ਦਾਤਾ ਦਾਤਾ।
ਪਹਿਲਾਂ ਦੱਸ ਇਹਨਾਂ ਲੋਕਾਂ ਨੂੰ, ਤੂੰ ਬਾਬਾ ਕਿੱਦਾਂ ਬਣਿਆ?
ਹਾਂ, ਦੱਸਦਾ ਦੱਸਦਾ। ਜੀ ਮੈਂ ਤਾਂ ਕਬਾੜੀਆ ਸੀ ਜੀ।
ਆ ਲਓ, ਇਹ ਕੁਆੜੀਆ ਸੀ। ਅੱਛਾ, ਫੇਰ ਬਾਬਾ ਦੱਸ ਕਿੱਦਾਂ ਬਣਿਆ?
ਆ ਬੁੜੀਆਂ ਮੇਰੇ ਤੋਂ ਸਵਾਹ ਦੀ ਚੁਟਕੀ ਲੈਣ ਆਉਂਦੀਆਂ ਰਹੀਆਂ ਵੀ ਸਿਰ ਦੁਖਦਾ, ਢਿੱਡ ਦੁਖਦਾ, ਉਹ ਸਵਾਹ ਨਾਲ ਠੀਕ ਹੋ ਗਈਆਂ। ਮੈਨੂੰ ਅਸਲੀ ਬਾਬਾ ਅਸਲੀ ਬਾਬਾ ਕਹਿਣ ਲੱਗ ਗਏ ਜੀ, ਤੇ ਮੈਂ ਇੱਥੋਂ ਅਸਲੀ ਬਾਬਾ ਹੋ ਗਿਆ ਜੀ।
ਆ ਦੇਖ ਲਓ, ਕੁਆੜ ਦਾ ਕੰਮ ਕਰਦਾ ਸੀਗਾ, ਤੁਹਾਡੇ ਵਰਗਿਆਂ ਨੇ ਇੱਥੋਂ ਸਵਾਹ ਦੀਆਂ ਪੁੜੀਆਂ ਲੈ ਲੈ ਠੀਕ ਹੋ ਗਿਆ ਤੇ ਬਾਬਾ ਬਣ ਗਿਆ। ਇਹ ਲੋਕਾਂ ਨੂੰ ਮੁੰਡੇ ਵੰਡਦਾ ਫਿਰਦਾ, ਇਹਦੇ ਆਪਣੀ ਘਰ ਵਾਲੀ ਦੌੜੀਓ ਆ।
ਹਾਂਜੀ।
ਇਹਦੇ ਆਪਣੇ ਕੋਲ ਨਿਆਣਾ ਹੈ ਨਹੀਂਗਾ।
ਹੈ ਹੀ ਨਹੀਂ ਜੀ, ਤਾਈ ਨੂੰ ਤਾਂ 20 ਸਾਲ ਹੋ ਗਏ ਘਰ ਛੱਡ ਕੇ ਗਈ ਨੂੰ, ਪਤਾ ਹੀ ਆ।
ਅੱਛਾ,
ਇਹ ਅਸਲੀ ਬਾਬਾ ਨਹੀਂ ਹੈ।
ਤੂੰ ਆ ਅਸਲੀ ਬਾਬਾ ਹੈ?
ਨਹੀਂ ਨਹੀਂ ਜੀ।
ਓਏ ਆ ਲਾ ਗਲ ਕੀ ਪਾਇਆ, ਲਾ ਆ ਵੀ ਲਾ। ਤੁਸੀਂ ਦੱਸੋ ਕਿ ਅਸਲੀ ਬਾਬੇ ਆ? ਇਹ ਅਸਲੀ ਬਾਬਾ ਆ ਜਿਨ੍ਹਾਂ ਨੇ ਤੁਹਾਡੇ ਬੱਚੇ ਨਸ਼ਿਆਂ ਤੇ ਲਾ ਦਿੱਤੇ ਆ,
ਬੋਲੋ।
ਪਖੰਡ ਕਰਦੇ। ਇਹ ਢੋਂਗੀ ਬਾਬਾ ਆ। ਸਾਡਾ ਅਸਲੀ ਬਾਬਾ ਇਹ ਨਹੀਂ, ਸਾਡਾ ਅਸਲੀ ਬਾਬਾ ਜਿਹਨੇ ਕੋਟ ਪੈਂਟ ਪਾਇਆ ਏ, ਜਿਹਨੇ ਟਾਈ ਲਾਈ ਏ, ਉਹ ਬਾਬਾ ਜਿਹੜਾ ਪੈਨ ਲਾਉਂਦਾ ਏ, ਇਹਦੇ ਵਾਂਗੂ ਘਗਈਆਂ ਨਹੀਂ ਪਾਉਂਦਾ। ਸਾਡਾ ਬਾਬਾ ਅਸਲੀ ਬਾਬਾ ਬਾਬਾ ਸਾਹਿਬ।
ਸਾਡੇ ਬਾਬੇ ਨੇ ਸੰਵਿਧਾਨ ਲਿਖਿਆ, ਉਹਦੇ ਵਿੱਚ ਉਹਨੇ ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਲੈ ਕੇ ਦਿੱਤਾ ਤੇ ਅਸੀਂ ਉਸ ਅਧਿਕਾਰ ਦੀ ਵਰਤੋਂ ਪੜ੍ਹਨ ਲਿਖਣ ਲਈ ਕਰਨੀ ਹੈ, ਨਾ ਕਿ ਇਹੋ ਜਿਹੇ ਪਖੰਡੀ ਬਾਬਿਆਂ ਦੇ ਮਗਰ ਲੱਗਣ ਲਈ। ਸੋ ਸਾਰੇ ਆਪਣੀ ਸੋਚ ਨੂੰ ਅਗਾਂਹ ਵਧੂ ਬਣਾਓ, ਇਹੋ ਜਿਹੇ ਪਖੰਡੀ ਬਾਬਿਆਂ ਦੇ ਚੁੰਗਲ ਚੋਂ ਬਾਹਰ ਨਿਕਲੋ।
ਮੈਥੋਂ ਗਲਤੀ ਹੋਈ ਹੈ ਜੀ।
ਓਏ ਦੱਸ, ਓਏ ਤੂੰ ਦੱਸ ਅਸਲੀ ਬਾਬਾ ਕੌਣ ਆ?
ਅਸਲੀ baba ਤਾਂ ਉਹੀਓ ਹੈ ਜਿਹਦੇ ਗਲ ਵਿੱਚ ਟਾਈ ਹੈ। ਅਸਲੀ baba ਉਹੀਓ ਹੈ ਜਿਹਦੇ ਹੱਥ ਵਿੱਚ ਪੈਨ ਹੈ। ਅਸਲੀ baba ਮੈਂ ਨਹੀਂ, ਅਸਲੀ baba ਉਹੀਓ ਹੈ। ਅਸਲੀ baba.
ਅਸਲੀ baba ਡਾਕਟਰ BR Ambedkar.